ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਦਿੱਤੇ ਅਸਤੀਫੇ ਤੋਂ ਬਾਅਦ ਅਮਨ ਅਰੋੜਾ ਨੂੰ ਪੰਜਾਬ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਜਦਕਿ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਸ਼ੈਰੀ ਕਲਸੀ ਨੂੰ ਦਿੱਤੀ ਗਈ ਹੈ। ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਸ਼ੈਰੀ ਕਲਸੀ ਵੱਲੋਂ ਵੱਡੀ ਤੇ ਅਹਿਮ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਪਟਿਆਲੇ ਦੇ ਕਾਲੀ ਮਾਤਾ ਮੰਦਿਰ ਤੋਂ ਸ਼੍ਰੀ ਦਰਬਾਰ ਸਾਹਿਬ ਤੱਕ ਸ਼ੁਕਰਾਨਾ ਯਾਤਰਾ ਕੱਢੀ ਗਈ, ਜਿਸ ਤੋਂ ਬਾਅਦ ਇਸ ਯਾਤਰਾ ਦਾ ਫਗਵਾੜਾ ਵਿਖੇ ਪਹੁੰਚਣ ਤੇ ਉਕਤ ਨੇਤਾਵਾਂ ਦਾ ਹਲਕਾ ਫਗਵਾੜਾ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਸੀਨੀਅਰ ਯੂਥ ਨੇਤਾ ਹਰਜੀ ਮਾਨ ਦੀ ਅਗਵਾਈ ਹੇਠ ਸਮੂਹ ਵਰਕਰਾਂ ਵੱਲੋਂ ਸਥਾਨਕ ਰੈਸਟ ਹਾਊਸ ਦੇ ਬਾਹਰ ਪਹੁੰਚਣ ਤੇ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਅਮਨ ਅਰੋੜਾ ਤੇ ਸ਼ੈਰੀ ਕਲਸੀ ਨੇ ਸਮੂਹ ਫਗਵਾੜਾ ਵਾਸੀਆਂ ਦਾ ਉਹਨਾਂ ਦੇ ਨਿੱਘੇ ਸਵਾਗਤ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਇਹ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਹ ਸਭ ਸੂਬੇ ਦੇ ਵਾਸੀਆਂ ਦੀ ਬਦੌਲਤ ਹੀ ਮਿਲੀ ਹੈ, ਜਿਸ ਲਈ ਉਹ ਸੂਬੇ ਦੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਉਹਨਾਂ ਵਿਸ਼ਵਾਸ ਦਿਵਾਇਆ ਕਿ ਲੋਕਾਂ ਦੇ ਜੋ ਵੀ ਕੰਮ ਹੋਣਗੇ, ਉਹਨਾਂ ਨੂੰ ਬਿਨਾਂ ਦੇਰੀ ਕੀਤੇ ਪੂਰੇ ਕੀਤੇ ਜਾਣਗੇ। ਉਹਨਾਂ ਸਾਰੇ ਹੀ ਫਗਵਾੜਾ ਵਾਸੀਆਂ ਦਾ ਉਹਨਾਂ ਦੇ ਨਿੱਘੇ ਸਵਾਗਤ ਲਈ ਧੰਨਵਾਦ ਕੀਤਾ।
ਪਾਰਟੀ ਦੀ ਜਿੰਦ ਜਾਨ ਹੋ ਤੁਸੀਂ, ਮੁਬਾਰਕਾਂ ਨੇ ਤੁਹਾਨੂੰ। ਅੱਜ ਪਾਰਟੀ ਦਾ ਸਥਾਪਨਾ ਦਿਵਸ ਵੀ ਅੱਜ ਦੇ ਦਿਨ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀਗਾ ਦੇਸ਼ ਦੇ ਵਿੱਚੋਂ ਗੰਦਲੀ ਰਾਜਨੀਤੀ ਦੀ ਸਫਾਈ ਕਰਨ ਦੇ ਲਈ। ਮੈਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ, ਮੈਂ ਮੰਨ ਕੇ ਚੱਲਦਾ ਕਿ ਰਾਜਨੀਤੀ 'ਚ ਕਦੇ ਕੋਈ ਇਕੱਲਾ ਵੱਡਾ ਨਹੀਂ ਹੁੰਦਾ, ਆਪਦੇ ਸਾਥੀ, ਆਪਦੀ ਪਾਰਟੀ, ਆਪਦੇ ਲੋਕਾਂ ਨਾਲ, ਆਪਦੇ ਸਹਿਯੋਗੀ ਦੇ ਨਾਲ ਹੀ ਵੱਡਾ ਹੁੰਦਾ। ਸਾਡੀ ਜਿੰਦ ਜਾਨ ਹੋ ਤੁਸੀਂ, ਜੋ ਤੁਹਾਡਾ ਹੁਕਮ ਹੋਇਆ ਕਰੂਗਾ ਪਾਰਟੀ ਦੇ ਵਿੱਚ ਵੀ ਔਰ ਸਰਕਾਰੀ ਦਰਬਾਰੇ ਵੀ ਤੁਹਾਡੇ ਹੁਕਮਾਂ ਮੁਤਾਬਕ ਚੱਲਾਂਗੇ। ਮੈਂ ਤੁਹਾਨੂੰ ਅੱਜ ਕਮਿਟਮੈਂਟ ਕਰਕੇ ਚੱਲਿਆ, ਤੁਹਾਨੂੰ ਵਾਅਦਾ ਕਰਕੇ ਚੱਲਿਆ। ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਇਹ ਹੱਕ ਹੈ, ਅੱਧੀ ਰਾਤ ਨੂੰ ਵੀ ਮੈਂ ਪ੍ਰਧਾਨ ਜਾਂ ਸ਼ੈਰੀ ਵਰਕਿੰਗ ਪ੍ਰਧਾਨ ਨਹੀਂ, ਅਸੀਂ ਤੁਹਾਡੇ ਸੇਵਾਦਾਰ ਹਾਂ, ਤੁਹਾਡੇ ਪਹਿਰੇਦਾਰ ਹਾਂ, ਕਿਉਂਕਿ ਜਿੱਥੇ ਤੱਕ ਅੱਜ ਅਸੀਂ ਲੋਕ ਪਹੁੰਚੇ ਹਾਂ, ਚਾਹੇ ਐਮਐਲਏ ਆ, ਮੰਤਰੀ ਆ, ਉਹ ਤੁਹਾਡੀ ਵਜ੍ਹਾ ਕਰਕੇ ਪਹੁੰਚੇ ਹਾਂ। ਸੋ ਤੁਹਾਡਾ ਮੁੱਲ ਮੋੜਨ ਦਾ ਸਮਾਂ ਜਿਹੜਾ ਮੇਰੇ ਸਾਥੀਓ, ਉਹ ਆ ਗਿਆ ਤੇ ਮੋੜਾਂਗੇ, ਡਟ ਕੇ ਮੋੜਾਂਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ।
ਇਸ ਦੌਰਾਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਯੂਥ ਨੇਤਾ ਹਰਜੀ ਮਾਨ ਨੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਅਮਨ ਅਰੋੜਾ ਤੇ ਸ਼ੈਰੀ ਕਲਸੀ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਨ੍ਹਾਂ ਕਿਹਾ ਕਿ ਇਹਨਾਂ ਨੇਤਾਵਾਂ ਦੇ ਪ੍ਰਧਾਨ ਬਣਨ ਨਾਲ ਪਾਰਟੀ ਨੂੰ ਜਿੱਥੇ ਮਜ਼ਬੂਤੀ ਪ੍ਰਦਾਨ ਹੋਵੇਗੀ, ਉੱਥੇ ਹੀ ਫਗਵਾੜਾ ਵਿਖੇ ਹੋਣ ਜਾ ਰਹੀਆਂ ਨਿਗਮ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰਕੇ ਪਾਰਟੀ ਦੀ ਝੋਲੀ ਵਿੱਚ ਪਾਏਗੀ।
ਆਮ ਆਦਮੀ ਪਾਰਟੀ ਦੇ ਕਮੇਟੀ ਦੇ ਪ੍ਰਧਾਨ ਔਰ ਕਲਸੀ ਜੀ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਗਏ ਨੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਜੋ ਪਾਰਟੀ ਨੂੰ ਫਤਿਹ ਮਿਲੀ ਹੈ, ਗੁਰੂ ਧੰਨਵਾਦ ਨਹੀਂ ਗੁਰੂ ਸਾਹਿਬ ਦਾ ਹੋ ਸਕਦਾ, ਉਹਨਾਂ ਨੂੰ ਤਾਂ ਨਮਸਕਾਰ ਹੋ ਸਕਦਾ।
ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਆਮ ਆਦਮੀ ਪਾਰਟੀ ਦੀ ਕਿ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਔਰ ਉਹਨਾਂ ਦੀ ਸ਼ਰਨ ਵਿੱਚ ਰਹਿਣਾ। ਪਰਮਾਤਮਾ ਭਲਾ ਕਰੇ। ਔਰ ਜਿਹੜੇ ਵਰਕਰ ਅੱਜ ਇੱਥੇ ਆਏ ਨੇ, ਪਿੰਡ ਤੋਂ, ਸ਼ਹਿਰਾਂ ਤੋਂ, ਦੂਸਰੇ ਜਾਂ ਕੰਸਟੀਚੁਐਂਸੀਆਂ ਤੋਂ, ਆਲੇ ਦੁਆਲੇ ਜਿਹੜੇ ਐਮਐਲਏ, ਹਲਕਿਆਂ ਦੇ ਇੰਚਾਰਜ ਸਾਹਿਬਾਨ ਆਏ ਨੇ, ਉਹਨਾਂ ਦਾ ਧੰਨਵਾਦੀ ਹਾਂ। ਔਰ ਖਾਸ ਕਰਕੇ ਪ੍ਰਧਾਨ ਜੀ ਦਾ, ਅਮਨ ਅਰੋੜਾ ਜੀ ਦਾ ਔਰ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਫਗਵਾੜੇ ਦੀ ਜਨਤਾ ਨੂੰ ਦਰਸ਼ਨ ਦੇ ਕੇ ਉਹ ਧਾਰਮਿਕ ਸਥਾਨ ਤੇ ਗਏ ਨੇ। ਮੈਂ ਸਮਝੂਗਾ ਕਿ ਸਾਡੀਆਂ ਵੀ ਦੁਆਵਾਂ ਉਹਨਾਂ ਦੇ ਨਾਲ ਨੇ। ਪਰਮਾਤਮਾ ਉਹਨਾਂ ਨੂੰ ਉਹਨਾਂ ਦੇ ਕੰਮ ਵਿੱਚ ਸਫਲਤਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਸਾਡੇ ਨਵ ਨਿਯੁਕਤ ਜਿਹੜੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਵੱਲੋਂ ਜਿਹੜੀ ਸ਼ੁਕਰਾਨਾ ਯਾਤਰਾ ਕੀਤੀ ਜਾ ਰਹੀ ਹੈ, ਪਟਿਆਲਾ ਕਾਲੀ ਮੰਦਿਰ ਤੋਂ ਸ਼ੁਰੂ ਕਰ ਸ਼ਾਮ ਰਾਮ ਤੀਰਥ ਵਿੱਚ ਖਤਮ ਕਰਨੀ ਆ। ਉੱਥੇ ਵਿੱਚ ਵਿਚਾਲੇ ਉਹਨਾਂ ਦੇ ਸਵਾਗਤ ਕਰਨ ਲਈ ਜਿਹੜਾ ਅੱਜ ਪੂਰੇ ਫਗਵਾੜੇ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਤੇ ਸਾਨੂੰ ਹਜ਼ਾਰਾਂ ਦੀ ਗਿਣਤੀ 'ਚ ਅੱਜ ਸਾਡੇ ਨਵ ਨਿਯੁਕਤ ਜਿਹੜੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਦਾ ਸਵਾਗਤ ਕਰਨ ਵਾਸਤੇ, ਉਹਨਾਂ ਨੂੰ ਮੁਬਾਰਕ ਦੇਣ ਵਾਸਤੇ, ਜਿਹੜਾ ਕਿ ਉਹਨਾਂ ਦੀ ਨਿਯੁਕਤੀ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੇ ਕੈਡਰ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਪਾਰਟੀ ਨੂੰ ਇੱਕ ਨਵਾਂ ਬੂਸਟ ਮਿਲਿਆ ਹੈ। ਅਸੀਂ ਮਿਡ ਟਰਮ ਦੇ ਵਿੱਚ ਆ ਕੇ ਸਾਨੂੰ ਸਾਡੇ ਪ੍ਰਧਾਨ ਮਿਲੇ ਨੇ ਤੇ ਉਹ ਜੇ ਮੈਂ ਉਹਨਾਂ ਦੀ ਅਮਨ ਅਰੋੜਾ ਦੀ ਗੱਲ ਕਰਾਂ, ਬਹੁਤ ਹੀ ਸੀਜ਼ਨਡ ਪੋਲੀਟੀਸ਼ੀਅਨ ਨੇ, ਪਿਛੋਕੜ ਤੋਂ ਉਹਨਾਂ ਦੇ ਰਾਜਨੀਤੀ ਸਿਆਸਤ ਉਹਨਾਂ ਦੇ ਪਰਿਵਾਰ 'ਚ ਚੱਲਦੀ ਆਈ ਹੈ ਤੇ ਕਿੱਦਾਂ ਨੂੰ ਕਿੱਦਾਂ ਚੰਗੇ ਸੋਹਣੇ ਤਰੀਕੇ ਨਾਲ ਕਰ ਸਕਦੇ ਆ, ਉਹਨਾਂ ਤੋਂ ਬਿਹਤਰ ਹੋਰ ਕੋਈ ਨਹੀਂ ਸਮਝ ਸਕਦਾ। ਤੇ ਇੱਥੇ ਆਏ ਹੋਏ ਸਾਡੇ ਸਾਰੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਕਾਰਪੋਰੇਸ਼ਨ ਦੇ ਵਿੱਚੋਂ, ਫਗਵਾੜਾ ਸ਼ਹਿਰ ਦੇ ਵਿੱਚੋਂ ਆਏ ਹੋਏ ਸਾਰੇ ਆਮ ਆਦਮੀ ਦੇ ਵੋਟਰ, ਸਪੋਰਟਰ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ 'ਚ ਲੜਨ ਵਾਲੇ ਸਾਡੇ ਭਾਵੀ ਉਮੀਦਵਾਰ, ਸਭ ਸਾਹਿਬਾਨ ਨੂੰ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਇਸ ਦੌਰਾਨ ਸੀਨੀਅਰ ਨੇਤਾ ਦਲਜੀਤ ਰਾਜੂ ਅਤੇ ਹਲਕਾ ਫਿਲੌਰ ਤੋਂ ਆਪ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਵੀ ਅਮਨ ਅਰੋੜਾ ਤੇ ਸ਼ੈਰੀ ਕਲਸੀ ਨੂੰ ਵੱਡੀ ਜ਼ਿੰਮੇਵਾਰੀ ਮਿਲਣ ਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਇਹਨਾਂ ਦੇ ਪ੍ਰਧਾਨ ਬਣਨ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ। ਇਸ ਦੌਰਾਨ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ, ਡੀਐਸਪੀ ਫਗਵਾੜਾ ਤੇ ਥਾਣਾ ਸਿਟੀ ਦੇ ਐਸਐਚਓ ਅਮਨਦੀਪ ਨਾਹਰ ਤੋਂ ਇਲਾਵਾ ਗੁਰਦੀਪ ਦੀਪਾ, ਰਣਜੀਤਪਾਲ ਪਾਵਲਾ, ਪ੍ਰਿਤਪਾਲ ਕੌਰ ਤੁਲੀ, ਵਰੁਣ ਬੰਗੜ ਚੱਕ ਹਕੀਮ, ਗੁਰਦੀਪ ਸਿੰਘ ਤੁਲੀ, ਕਿਸ਼ਨ ਕੁਮਾਰ ਹੀਰੋ ਅਤੇ ਹੋਰ ਪਾਰਟੀ ਵਰਕਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਬਹੁਤ ਹੀ ਵਡਭਾਗਾ ਔਰ ਸੁਭਾਗਾ ਸਮਾਂ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਨਵੇਂ ਪ੍ਰਧਾਨ ਨੇ ਔਰ ਸ਼੍ਰੀ ਅਮਨ ਅਰੋੜਾ ਜੀ ਔਰ ਉਹਨਾਂ ਦੇ ਨਾਲ ਸ਼੍ਰੀ ਸ਼ੈਰੀ ਕਲਸੀ ਜੀ ਕਾਰਜਕਾਰੀ ਪ੍ਰਧਾਨ ਜਿਹੜੇ ਲੱਗੇ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣ ਲਈ, ਉਹਨਾਂ ਨੂੰ ਵਧਾਈਆਂ ਦੇਣ ਦੇ ਲਈ, ਉਹਨਾਂ ਦਾ ਜੀ ਆਇਆਂ ਆਖਣ ਦੇ ਲਈ ਅੱਜ ਇੱਥੇ ਅਸੀਂ ਫਗਵਾੜਾ ਸ਼ਹਿਰ ਦੇ ਵਿੱਚ ਇਕੱਤਰਿਤ ਹੋਏ ਹਾਂ। ਇੱਥੇ ਬਹੁਤ ਹੀ ਵੱਡਾ, ਤੁਸੀਂ ਦੇਖਿਆ ਸਾਥੀਆਂ ਨੇ, ਬਹੁਤ ਵੱਡਾ ਹਜੂਮ ਸੀ ਔਰ ਲੋਕਾਂ ਦੇ ਵਿੱਚ, ਪਾਰਟੀ ਵਲੰਟੀਅਰ ਲੀਡਰਾਂ, ਵਰਕਰਾਂ ਦੇ ਵਿੱਚ ਬਹੁਤ ਹੀ ਵੱਡਾ ਉਤਸ਼ਾਹ ਸੀਗਾ ਔਰ ਉਹਨਾਂ ਨੂੰ ਇੱਥੇ ਮਿਲ ਕੇ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਇੱਕ ਨਵਾਂ ਜੋਸ਼ ਹੋਇਆ ਹੈਗਾ। ਜੋ ਵੀ ਵਿਕਾਸ ਦੇ ਕੰਮਾਂ ਨੇ ਪਹਿਲਾਂ ਜਿਹੜੇ ਹੈਗਾ ਪਾਰਟੀ ਨੇ, ਸਰਕਾਰ ਨੇ ਕੀਤੇ ਨੇ, ਉਹਨਾਂ ਨੂੰ ਹੋਰ ਤੇਜ਼ ਕਰਨ ਦੇ ਲਈ ਜਿਹੜਾ ਹੈਗਾ ਆ ਇਹ ਹੋਰ ਬਲ ਮਿਲੇਗਾ। ਸੋ ਅੱਜ ਜਿਹੜਾ ਹੈ ਅਸੀਂ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚੋਂ ਮੈਂ ਪ੍ਰਿੰਸੀਪਲ ਪ੍ਰੇਮ ਕੁਮਾਰ ਇੱਕ ਬਹੁਤ ਹੀ ਵੱਡਾ ਕਾਫਲਾ ਲੈ ਕੇ, ਸਾਡੇ ਬਲਾਕ ਪ੍ਰਧਾਨ, ਸਾਡੇ ਲੀਡਰ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਔਰ ਵਲੰਟੀਅਰ ਸਾਥੀ ਜਿਹੜੇ ਹੈਗੇ ਆ ਆਏ ਆ ਔਰ ਆ ਕੇ ਜਿਹੜਾ ਹੈਗਾ ਉਹਨਾਂ ਦਾ ਧੰਨਵਾਦ, ਵਧਾਈਆਂ ਦੇ ਕੇ ਜਿਹੜਾ ਹੈਗਾ ਅਸੀਂ ਵਾਪਸ ਚੱਲੇ ਆ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਸਾਰੇ ਹੀ ਵਰਕਰ ਜਿਹੜੇ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਆਏ, ਜਿੰਨੇ ਵੀ ਵਰਕਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਿੱਕੇ ਜਿਹੇ ਸੱਦੇ ਤੇ ਜਿਹੜੇ ਇੰਨੇ ਲੋਕ ਅੱਜ ਇਕੱਠੇ ਹੋਏ ਆ, ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਤੌਰ ਤੇ ਹਰਜੀ ਮਾਨ, ਦੀਪਾ ਸਾਡਾ ਜਿਹੜਾ ਵੀਰ ਆ ਐਮਸੀ, ਉਹਦਾ ਬਹੁਤ ਧੰਨਵਾਦ, ਵਰੁਣ ਬੰਗੜ ਜੀ, ਜਿਨ੍ਹਾਂ ਨੇ ਮਿਹਨਤ ਕੀਤੀ ਅੱਜ ਔਰ ਸਾਰੇ ਵਰਕਰ ਜਿਹੜੇ ਇਕੱਠੇ ਕੀਤੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।